ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਲਗਭਗ ਆਪਾਂ ਵੀਡੀਓ ਜਿਹੜੀ ਬਣਾ ਰਹੇ ਹਾਂ। ਤੇ ਰੋਸ਼ਨਦੀਪ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਪਾਸ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਵੀਰ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਰਸੂਲ ਦੀ ਜੀ ਘਰ ਜੇ ਆਪਣਾ।
ਠੀਕ ਹੈ ਜੀ।
ਹਾਂਜੀ, ਬਾਬਾ ਨੋਹੜ ਸਿੰਘ ਦੀ ਸਮਾਧ ਵੀ ਲਾਗੇ ਜੇ, ਗੋਲਡਨ ਗੇਟ ਵੀ ਆਪਾਂ ਨੂੰ 1.5 ਕਿਲੋਮੀਟਰ ਪੈਂਦਾ ਜੀ।
ਤੇ ਦਰਬਾਰ ਸਾਹਿਬ ਵੀ ਲਾਗੇ ਹੀ ਹੈ ਨਾ, ਸ਼ਹੀਦਾਂ ਸਾਹਿਬ ਵੀ ਲਾਗੇ ਹੀ ਹੈ।
ਦਰਬਾਰ ਸਾਹਿਬ ਹਾਂਜੀ ਲਾਗੇ।
ਤੇ ਫੋਨ ਨੰਬਰ ਬੋਲ ਦਿਓ ਆਪਣਾ ਇੱਕ ਵਾਰੀ।
ਵੀਰ 7717211839 ਨੰਬਰ ਜੀ ਆਪਣਾ।
ਠੀਕ ਆ। ਤੇ ਅੱਜ ਦੋ ਹੀ ਆ ਹਨਾ?
ਹਾਂਜੀ, ਦੋ ਹੀ ਆ, ਇੱਕ ਵੇਖ ਗਈ,
ਉਸ ਤਰ੍ਹਾਂ ਤਿੰਨ ਪਾਉਣੀਆਂ ਸੀ, ਇੱਕ ਆਉਣ ਤੋਂ ਪਹਿਲਾਂ ਚੱਲ ਗਈ ਹਨਾ।
ਤਿੰਨ ਪਾਉਣੀਆਂ ਇਦਾਂ। ਹਾਂਜੀ
ਠੀਕ ਹੈ। ਤੇ ਇੱਕ ਤੇ ਬਿਲਕੁਲ ਤਾਜ਼ੀ ਸੂਈ ਆ ਹਨਾ, ਇਹ ਤੋਂ ਹੀ ਕਰ ਲਈਏ ਸ਼ੁਰੂ।
ਹਾਂਜੀ, ਉਹ ਵੀ ਤਾਜੀ ਸੂਈ ਉਹਦਾ, ਪਰ ਹੁਣ ਬੱਚਾ ਸਾਹ ਚੱਲਣ ਦੇ ਜੇ, ਵੀਡੀਓ 'ਚ ਵਿਖਾ ਦਾਂਗੇ ਆਪਾਂ, ਬੂਸ਼ੀ ਬਣਾ ਲੈਣੀ ਬੰਦੇ ਨੂੰ ਕਰਤਾ ਫੋਨ।
ਚਲੋ ਕੋਈ ਨਹੀਂ, ਉਹ ਵੀ ਦਿਖਾ ਦਿੰਦੇ ਆ। ਤੇ ਆ ਜਿਹੜੀ ਆ ਚੰਗੀ ਭਾਰੀ ਆ ਮੱਝ ਉਸ ਤਰ੍ਹਾਂ।
ਹਾਂਜੀ,
ਕਿੰਨੇ ਚਿਰ ਦੀ ਸੂਈ ਆ ਇਹ? ਕਿੰਨਾ ਚਿਰ ਹੋ ਗਿਆ ਵੀਰ ਜੀ?
ਇਹ ਵੀਰ ਜੀ 3-4 ਦਿਨ ਹੋਏ ਇਹਨੂੰ ਸੂਈ ਨੂੰ, ਅੱਜ ਚੌਥਾ ਡੰਗ ਜੀ।
ਅੱਛਾ ਅੱਛਾ,
ਹਾਂਜੀ, 10 ਕਿਲੋ ਬੋਲਾ ਹੀ, ਮਤਲਬ ਵੀ ਬੋਲੇ ਤੋਂ ਸਟਾਰਟਿੰਗ ਹੈ।
10 ਲੀਟਰ ਹੁਣ ਜਿਹੜਾ ਮਤਲਬ ਕਿ ਤਿਆਰ ਆ।
ਹਾਂਜੀ, ਮੌਕੇ ਤੇ ਜਿਹੜਾ ਤਿਆਰ ਹੈ।
ਤੇ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 14-15 ਕਿਲੋ ਕਰ ਜੂ ਮੱਝ।
ਅੱਛਾ, 14-15 ਲੀਟਰ ਜਿਹੜਾ ਦੁੱਧ ਇਹ ਕਰੀ ਜਾਊਗੀ।
ਹਾਂਜੀ ਹਾਂਜੀ, ਕਰ ਜੂ।
ਤੇ ਚਵਾਜ ਦੀ ਓਕੇ ਜੇ ਪੂਰੀ?
ਐਨ ਇੱਕ ਨੰਬਰ ਚਵਾ ਵਿਖਾ ਦਾਂਗੇ ਹੁਣ।
ਦਿਖਾ ਹੀ ਦੋ, ਫੇਰ ਹੀ ਤੋਰਦੇ ਆ।
ਹਾਂਜੀ,
ਮਗਰ ਕੀ ਜੇ ਇਹਦੇ?
ਕੱਟਾ
ਮਗਰ ਇਹਦੇ ਕੱਟਾ ਆ, ਬਿਲਕੁਲ ਤਾਜ਼ਾ ਹੀ ਬੱਚਾ ਵਾ, ਤਾਜ਼ਾ ਹੀ ਨਾੜੂ ਜਿਹੜਾ ਨਾਲ ਹੈ ਜੇ, ਦੁੱਧ ਚੁੰਗਣ ਦੀ ਨਹੀਂ ਜਾਚ ਬੱਚੇ ਨੂੰ ਪੂਰੀ।
ਆ ਜੀ।
ਆਹ ਦੇਖ ਸਕਦੇ ਜੀ, ਮੋਟੀ ਧਾਰ ਆ ਜਿਹੜੀ। ਅਗਲੇ ਥਣਾਂ ਦਾ ਵੀ ਚਵਾ ਦਿਖਾ ਦੇ ਵਿੱਚ ਹੀ। ਠੀਕ ਹੈ ਜੀ, ਚਲੋ ਖੋਲੋ ਹੁਣ। ਤੇ ਇੱਕ ਵਾਰੀ ਆਹ ਦੇਖ ਸਕਦੇ ਥੱਲੇ ਚੰਗੀ ਤਰ੍ਹਾਂ ਹਵਾਨੇ ਤੇ ਨਾੜਾਂ ਥਣਾਂ ਦਾ ਸਾਈਜ਼ ਗੈਪ। ਆਹ ਦੇਖ ਸਕਦੇ ਜੀ, ਤਾਜ਼ਾ ਹੀ ਬੱਚਾ ਵਾ ਜੇ, ਚੌਥਾ ਡੰਗ ਇਹਦੀ ਚਵਾਈ ਦਾ ਵਾ। ਬੰਦ ਬੱਚਾ ਵੀ ਜੀ।
ਬਾਕੀ
ਥੱਲੇ ਇੱਕ ਵਾਰੀ ਦੇਖ ਸਕਦੇ ਆ ਆਪਾਂ, ਚੰਗੀ ਆ।
ਚੱਲ ਕੋਈ ਨੀ ਗੱਲ। ਹੋਰ ਲਈ ਵੀਰ ਜੀ?
ਹਾਂਜੀ, ਆ ਜਾਓ, ਲੈ ਆਓ।
ਬਾਕੀ ਚਵਾ ਚੂ ਇੱਕ ਨੰਬਰ ਵੀਰ ਜੀ।
ਬਾਕੀ ਇਹ ਆ ਵੀ ਸਰੀਰੋਂ ਭਾਰੀ ਆ ਉਸ ਤਰ੍ਹਾਂ ਤੇ ਥੱਲਿਓਂ ਵੀ ਸਫਾਈ ਜਿ ਆ। ਆਹ ਦੇਖ ਸਕਦੇ ਜੀ, ਚੰਗੇ ਪਿੱਠ ਪੁੜੇ ਦੀ ਮਾਲਕ ਆ, ਸਾਂਭੀ ਸੁੰਭੀ ਚੰਗੀ ਆ। ਦੁੱਧ ਜਿਹੜਾ 14-15 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਭਰੀ ਜਾਊਗੀ। ਥੋੜਾ ਡਰਦੀ ਆ ਵੈਸੇ ਉਸ ਤਰ੍ਹਾਂ, ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਬਾਕੀ ਆਪਾਂ ਬੱਚਾ ਲਾ ਕੇ ਵਿਖਾਈਏ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਜੀ ਮੁੱਲ ਦੇ ਦਈਏ ਜੀ ਸਵਾ ਦੀ।
ਸਵਾ ਦੀ ਪੂਰੇ ਦੀ?
ਹਾਂਜੀ, ਚੰਗੀ ਜੀ।
ਜ਼ਿਆਦਾ ਜੇ ਬਾਜ਼ਾਰ ਥੋੜਾ ਹੁਣ ਫਰਕ ਪੈ ਗਿਆ ਜੀ ਬਾਜ਼ਾਰ।
ਹਾਂਜੀ, ਫਰਕ ਪਿਆ ਉਹਦੇ ਹਿਸਾਬ ਨਾਲ 10-15 ਹਜ਼ਾਰ ਆਪਾਂ ਮੰਦੀ ਕਰ ਦੇਣੀ ਆ।
ਕਿੰਨੇ ਦੀ ਕਰ ਦਈਏ ਫਿਰ?
ਇੱਕ 15 ਦੀ ਦੇ ਦਈਏ ਜੈਸ ਨੂੰ।
ਇੱਕ 10 ਦੀ ਦੇ ਦਈਏ।
ਚਲੋ ਠੀਕ ਆ, ਹੁਣ ਛੋਟ ਹੀ ਹੋਣੀ ਇਹਦੀ।
ਠੀਕ ਹੈ, ਇਹ ਮਾਨ ਤਾਨ ਖੁੱਲਾ ਕਰ ਦੋਗੇ?
ਬਾਕੀ ਫੋਨ ਲਾਵੇ ਕੋਈ, ਮਾਨ ਤਾਨ ਖੁੱਲਾ ਕਰ ਦੇਣਾ ਆਪਾਂ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਝੋਟੀ ਜੀ?
ਹਾਂਜੀ, ਇਹ ਪਹਿਲਾਂ ਝੋਟੀ ਸੂਈ ਜੇ ਵੀਰ ਜੀ, ਇਹਦਾ ਬੱਚਾ ਮਰ ਗਿਆ ਜੀ, ਉਹ ਬੱਚਾ ਸਾਹ ਹਜੇ ਚੱਲਣ ਦੇ।
ਠੀਕ ਹੈ,
ਹੁਣ ਮੈਂ ਕੀ ਪਾਉਣਾ ਵੀਡੀਓ 'ਚ, ਉਦਾਂ ਵਿਖਾ ਦਿਓ ਹੁਣ ਮਾੜਾ ਜਿਹਾ, ਬੂਸ਼ੀ ਬਣਾ ਲਾਂਗੇ ਉਦਾਂ ਦੀ।
ਸਾਹ ਚੱਲਣ ਦੇ ਉਸ ਤਰ੍ਹਾਂ ਬੱਚੇ ਦੇ, ਬੱਚਾ ਤੁਹਾਨੂੰ ਦਿਖਾ ਦਿੰਦੇ, ਉਹ ਪਿਆ ਆ।
ਗਾੜੀ ਪਾ ਰਾਜੀ
ਆਹ ਦੇਖ ਸਕਦੇ ਜੇ, ਸਾਹ ਦਏ ਆ ਚੱਲਣ ਉਸ ਤਰ੍ਹਾਂ।
ਲੈ ਉੱਥੇ ਲੈ। ਹਾਂ ਹਾਂ, ਵਿਖਾ ਦਈਏ ਵੀਰ ਉਦਾਂ ਮੱਝ ਚੱਲ ਕੇ।
ਦਿਖਾ ਦਿਓ, ਦਿਖਾ ਦਿਓ।
ਇਹਨੇ ਚੱਲਣ
ਹਾਂ, ਦੇਖ ਸਕਦੇ ਜੀ, ਬੱਚੇ ਦਾ ਜਿਹੜਾ ਉਸ ਤਰ੍ਹਾਂ ਕਰਦੀ ਆ ਪੂਰਾ। ਚਲੋ ਲੈ ਜਾਓ ਇੱਕ ਵਾਰੀ ਤੋਰ ਦਿਓ ਫਿਰ। ਅੱਜ ਲੈ ਆਓ ਵੀਰ ਜੀ। ਬਾਕੀ ਉਸ ਤਰ੍ਹਾਂ ਝੋਟੀ ਸੋਹਣੀ ਆ, ਗੋਲ ਸਿੰਗ ਦੀ ਝੋਟੀ ਆ। ਥੱਲੇ ਵੀ ਸਫਾਈ ਜੇ, ਸੂਆ ਪਹਿਲਾਂ ਹੀ ਸੂਈ ਆ। ਤੇ ਬਾਕੀ ਬੱਚਾ ਤੁਹਾਡੇ ਸਾਹਮਣੇ ਹੀ ਆ। ਬੂਸ਼ੀ ਕਹਿੰਦੇ ਬਣਾ ਦਿਆਂਗੇ। ਥਾਣੇ ਦੇ ਉਸ ਤਰ੍ਹਾਂ ਦੇਖ ਸਕਦੇ ਆਪਾਂ। ਤੇ ਉਸ ਤਰ੍ਹਾਂ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਹੁਣ 10 ਕਿਲੋ ਹੀ, ਹੁਣ 8 ਕਿਲੋ ਕਹਿ ਦਾਂਗੇ, ਕਿਉਂ ਬੱਚੇ ਦੇ ਮਰਨ ਕਰਕੇ ਤੁਹਾਨੂੰ ਪਤਾ ਕਿਲੋ ਖੰਡ ਦਾ ਫਰਕ ਪੈ ਸਕਦੀ।
ਅੱਛਾ, ਤੇ ਮੁੱਲ?
ਹਾਂਜੀ, ਮੁੱਲ ਉਦਾਂ ਤੇ ਤੁਹਾਨੂੰ ਵੀ ਪਤਾ ਹੁਣ ਬੱਚੇ ਦਾ ਵੱਟਾ ਲੱਗ ਜਾਣਾ ਜੀ।
ਹਾਂਜੀ
ਉਦਾਂ ਵਾ 75 ਦੀ ਦੇਣੀ, ਹੁਣ ਦੋ ਘੱਟ 70 ਦੀ ਦੇ ਦਈਏ।
ਹਾਂਜੀ, 68,000 ਦੀ।
ਹਾਂਜੀ, ਚਲੋ ਪੂਰੇ 65 ਦੀ, 100 ਰੁਪਿਆ ਛੋਟ ਹੀ ਦੇਣੀ।
ਹੋਰ ਕਰ ਦਈਏ ਮਾਨਤਾਨ? ਅੱਛਾ, ਪੂਰੇ 65,000 ਦੀ।
ਹਾਂਜੀ,
ਬਾਕੀ ਇਹ ਆ ਵੀ ਸੱਜਰ ਝੋਟੀ ਆ ਤੇ ਬਾਕੀ
ਉਦਾਂ ਆਪਾਂ ਮੁੱਲ ਅੱਜ ਕੀ, ਚਲੋ ਹੁਣ ਬੱਚੇ ਕਰਕੇ ਪੂਰਾ ਕੱਦ ਕਰ ਰਿਹਾ ਝੋਟੀ ਦਾ।
ਬੱਚੇ ਕਰਕੇ ਫਿਰ ਜਿਹੜਾ ਹੁਣ ਇਹਦਾ ਫਰਕ ਪੈ ਗਿਆ ਵਾ। ਕੱਦ ਕਾਠ ਪੱਖੋਂ ਚੰਗੀ ਆ, ਤਰ੍ਹਾਂ ਸਫਾਈ ਚ ਆ ਪੂਰੀ, ਚਲੋ ਜਿੰਨੀ ਵੀ ਆ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਤੇ ਪਾਸ ਕਰਕੇ ਖੜੋ ਜੀ।